15 ਦਿਨਾਂ ਦਾ ਇਹਨਾਂ ਨੇ ਟਾਈਮ ਲਿਆ ਕੇ 15 ਦਿਨ ਦੇ ਵਿੱਚ ਵਿੱਚ ਤੁਹਾਨੂੰ ਜਿਹੜੀ ਲਿਫਟਿੰਗ ਹੈ ਜਿਹੜੀ ਮੁਸ਼ਕਿਲਾਂ ਆ ਉਹਦੇ ਤੋਂ ਰਾਤ ਮਿਲੂਗੀ ਸ਼ਹਿਰ ਵਾਸੀਆਂ ਨੂੰ कूੜੇ ਤੋਂ ਫਸਟ ਕਰਦੇ। ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕਾਗਜ਼ ਇਸ ਕਾਰਪੋਰੇਸ਼ਨ ਕੋ ਕੋਈ ਪੈਸਾ ਹੈ ਨਹੀਂਗਾ ਸਿਵਾਏ ਤਨਖਾਹਾਂ ਦੇਣ ਤੋਂ। ਸਰਕਾਰ ਇਮੀਡੀਏਟ ਮਿਨੀਮਮ 100 ਕਰੋੜ ਰੁਪਈਆ ਪੰਜਾਬ ਸਰਕਾਰ ਰੁਪਈਆ ਕਰਾਵੇ ਤੇ ਤਦ ਜਾ ਕੇ ਮਾੜੇ ਮੋਤੇ ਹਾਲ ਜਿਹੜੇ ਆ ਉਹ ਠੀਕ ਹੋ ਸਕੀ। ਕਿਉਂਕਿ ਅਜੇ ਤੱਕ ਇਹ 스마트 ਸਿਟੀ ਤੋਂ ਪੈਸੇ ਮੰਗੀ ਜਾ ਰਹੇ ਹਨ ਕਦੀ ਅਲੱਗ-ਅਲੱਗ ਪ੍ਰੋਜੈਕਟਾਂ ਤੋਂ ਆ ਰਹੇ ਹਨ ਉਧਰੋਂ ਵਿੱਤ ਕਮਿਸ਼ਨ ਜਿਹੜਾ ਲੰਬੇ ਸਮੇਂ ਤੋਂ ਜਿਹੜਾ ਸਾਨੂੰ ਸੈਂਟਰ ਗਵਰਨਮੈਂਟ ਦਿੰਦੀ ਸੀ ਉਹਨੇ ਵੀ ਬੰਦ ਕਰਤਾ ਜਿੰਦਾ ਕਿਹਾ ਮੈਂ ਕਹਿੰਦਾ ਕੋਈ ਗੱਲ ਨਹੀਂ ਤੁਸੀਂ 15-20 ਦਿਨ ਨੂੰ ਕਰੋ ਜੇ ਲਿਫਟ ਨਹੀਂ ਕਰੋਗੇ ਤੇ ਗੁਰਜੀਤ ਸਿੰਘ ਔਜਲਾ ਭੁਖੜ ਹੜਤਾਲ ਤੇ ਲੰਬੇ ਸਮੇਂ ਵਾਸਤੇ ਇੱਕ ਦੋ ਦਿਨ ਦੀ ਨਹੀਂ ਹੋਊਗੀ ਕਾਰਪੋਰੇਸ਼ਨ ਦਫਤਰ ਦੇ ਪੂਰੇ ਬੰਦ ਦੇ ਜੂ ਲਾ ਦਿਓ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਉਹਦੇ ਤੇ ਕੋਈ ਦੋ ਲੋਕ ਐ ਚੁਪਿਆ ਹੈ ਨਹੀਂਗਾ ਸਾਨੂੰ ਉਤਰਨ ਦੀ ਲੋੜ ਥਾੜਾ ਮੈਂਬਰ ਪਾਰਲੀਮੈਂਟ ਤੋਂ ਆਉਂਦੀ ਲੋੜ ਨਹੀਂ ਨਹੀਂ ਇੱਥੇ ਮੇਅਰ ਦਾ ਕੰਮ ਹੈ ਇੱਥੇ ਲੋਕਲ ਬਾਡੀ ਮਿਨਿਸਟਰ ਦਾ ਕੰਮ ਹੈ ਇੱਥੇ ਐਮ ਐਲ ਏ ਬੈਠੇ ਉਹਨਾਂ ਦਾ ਕੰਮ ਹੈ ਮੇਰੀ ਤਾਂ ਬਹੁਤ ਬਾਅਦਚ ਵਾਰੀ ਆਉਂਦੀ ਪਰ ਮੈਨੂੰ ਮਜਬੂਰਨ ਉਤਰਨਾ ਪੈ ਰਿਹਾ ਮੈਂ ਤੁਹਾਨੂੰ ਦੱਸਦਾ ਕਿ 15 ਦਿਨ ਦਾ ਇੰਨਾ ਟਾਈਮ ਲਿਆ ਮੇਰਾ ਪਾਰਲੀਮੈਂਟ ਸੈਸ਼ਨ ਵੀ ਆ ਭਾਵੇਂ ਦੋ ਦਿਨ ਵਿੱਚੋਂ ਆ ਕੇ ਸੰਭੋਲਿਕ ਮੈਨੂੰ ਭੋਗੜ ਤਾਲ ਕਰਨੀ ਤੂੰ ਮੈਂ ਦੋ ਦਿਨ ਵੀ ਕਰੂੰ 15 ਦਿਨ ਬਾਅਦ ਸ਼ਨੀ ਐਤਵਾਰ ਵੀ ਹੈ ਸ਼ਨੀ ਐਤਵਾਰ ਵੀ ਕਰੂੰਗਾ ਭੁਖੜਦਾਲ ਦੇ ਦੇਣ ਬੇਰਾ ਦਾ ਕੰਮ ਪਾਰਲੀਮੈਂਟ ਸੈਸ਼ਨ ਹੈ ਮੈਨੂੰ ਉਹਦੀ ਤਿਆਰੀ ਕਰਨੀ ਆ ਸੈਸ਼ਨ ਤੇ ਕਿਵੇਂ ਜਾਣਾ ਕੀ ਕਰਨਾ ਤੇ ਮੈਨੂੰ ਕਾਉਂਸਲਰ ਦਾ ਕੰਮ ਵੀ ਕਰਨਾ ਪੈ ਰਿਹਾ ਤੁਸੀਂ ਇਹ ਵੀ ਵੇਖੋ ਨਾ ਆ ਰਹੀਆਂ ਨੇ ਜੋ ਹਾਲਾਤ ਨੇ ਬੜੀ ਪਹਿਲੀ ਵਾਰ ਵੀ ਪਹਿਲਾਂ ਵੀ ਇਹਨਾਂ ਨਾਲ ਗੱਲਬਾਤ ਹੋਈ ਆ ਸੋ ਡੇਂਗੂ ਵੀ ਫੈਲ ਰਿਹਾ ਉਹਦੇ ਕਰਕੇ ਮੇਰੀ ਅੱਜ ਡੇਢ ਘੰਟੇ ਤੋਂ ਬਾਅਦ ਮੀਟਿੰਗ ਹੋਈ ਹੈ ਤਿੰਨੋਂ ਡਾਕਟਰ ਸਾਹਿਬਾਨ ਨੇ ਜਿਹੜੇ ਕਾਰਪੋਰੇਸ਼ਨ ਦੇ ਔਰ ਐਸੀ ਨੇ ਜਿਹੜੇ ਬਾਗਬਾਨੀ ਦੇ ਉਹੜਾ ਧਿਆਨ ਰੱਖਦੇ ਨੇ ਸਾਰੇ ਸ਼ਹਿਰ ਦਾ ਕੋਈ ਸੜਕ ਟੁੱਟੀ ਹੋਵੇ ਕੋਈ ਮੁਸ਼ਕਿਲਤ ਹੋਵੇ ਸੋ ਸਫਾਈ ਦਾ ਵੀ ਧਿਆਨ ਰੱਖਦੇ ਉਹਨਾਂ ਨਾਲ ਮੈਂ ਮੀਟਿੰਗ ਕੀਤੀ ਆ ਪਹਿਲੀ ਗੱਲ ਤੇ ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਸ਼ਹਿਰ ਨੂੰ ਠੀਕ ਕਰਨ ਵਾਸਤੇ ਜਿਹੜੀ ਕੰਪਨੀ ਦੇ ਨਾਲ ਕੋਈ ਮੁਸ਼ਕਿਲਤ ਚੱਲੀ ਆ ਰਹੀ ਸੀ ਉਹ ਕਾਫੀ ਹੱਦ ਤੱਕ ਹੱਲ ਹੋ ਗਈ ਹੈ 15 ਦਿਨ ਦਾ ਇਹਨਾਂ ਨੇ ਟਾਈਮ ਲੈ ਕੇ 15 ਦਿਨ ਦੇ ਵਿੱਚ ਵਿੱਚ ਤੁਹਾਨੂੰ ਜਿਹੜੀ ਲਿਫਟਿੰਗ ਆ ਜਿਹੜੀ ਮੁਸ਼ਕਿਲਤ ਹੈ ਉਹਦੇ ਤੋਂ ਰਾਹਤ ਮਿਲੂਗੀ ਸ਼ਹਿਰ ਵਾਸੀਆਂ ਨੂੰ ਕੂੜੇ ਤੋਂ ਖਾਸ ਕਰਕੇ ਕਿਉਂਕਿ ਕਾਫੀ ਲੰਬੀ ਲੜਾਈ ਇਹਨਾਂ ਦੀ ਖਿੱਚੋ ਤਾਣ ਕੰਪਨੀ ਦੇ ਨਾਲ ਚੱਲੀ ਹੈ ਨੰਬਰ 1 ਤੇ ਉਹ ਆ ਨੰਬਰ 2 ਜਿਹੜੀ ਸ਼ਹਿਰ ਦੇ ਵਿੱਚ ਫੌਗ ਦੀ ਛੜਕਾ ਹੈ ਉਹ ਬਿਲਕੁਲ ਨਾ ਮਾਤਰ ਸੀ ਧਰਾਤਲ ਦੇ ਉੱਤੇ ਜਿਹੜੀ ਇਹਨਾਂ ਦੇ ਆਫਿਸ ਦੇ ਵਿੱਚ ਜੋ ਰਿਪੋਰਟਸ ਨੇ ਉਹਦੇ ਮੁਤਾਬਕ ਤੇ ਸਾਰੀ ਜਗ੍ਹਾ ਹੋ ਰਹੀ ਹੈ ਪਰ ਮੈਂ ਸਾਰੇ ਕਾਉਂਸਲਰ ਸਹਿਬਾਨ ਨਾਲ ਕਰੀਬ 25 30 ਨਾਲ ਗੱਲਬਾਤ ਕਰਕੇ ਸਪੀਕਰ ਫੋਨ ਲਾ ਕੇ ਇਹਨਾਂ ਨੂੰ ਸੁਣਾਈ ਹੈ ਕਿ ਜ਼ਮੀਨ ਦੇ ਉੱਤੇ ਕੋਈ ਹਾਲਾਤ ਨਹੀਂ ਉਹਦੇ ਚ ਸਾਰੀਆਂ ਪਾਰਟੀ ਦੇ ਕੌਂਸਲਰ ਨਾਲ ਗੱਲ ਕੀਤੀ ਕਿਸੇ ਇੱਕ ਪਾਰਟੀ ਦੇ ਨਾਲ ਗੱਲ ਨਹੀਂ ਮੈਂ ਕੀਤੀ ਉਹ ਚਾਮਾਦੀ ਪਾਰਟੀ ਦੇ ਵੀ ਸੀ ਉਹ ਚਕਾਲੀ ਦਲ ਦੇ ਵੀ ਸੀ ਉਹ ਤੇ ਭਾਜਪਾ ਦੇ ਵੀ ਸੀ ਕੁਝ ਕਾਂਗਰਸ ਦੇ ਵੀ ਸੀ ਸਾਰਿਆਂ ਨਾਲ ਗੱਲਬਾਤ ਕਰਕੇ ਇਹਨਾਂ ਨੂੰ ਦੱਸਿਆ ਗਿਆ ਵੀ ਹਾਲਾਤ ਜਿਹੜੇ ਸ਼ਹਿਰ ਦੇ ਨੇ ਉਹ ਮਾੜੇ ਨੇ ਤੁਸੀਂ ਜ਼ਮੀਨ ਤੇ ਉਤਰੋ ਔਰ ਉਹਦੇ ਆਸਤੇ ਸਾਨੂੰ ਤੁਹਾਨੂੰ ਆਪਣੇ ਆਪ ਨੂੰ ਜਵਾਬਦੇਹ ਬਣਾਉਣਾ ਪਊਗਾ ਕਿਉਂਕਿ ਸਰਕਾਰ ਨਾ ਵੀ ਹੋਵੇ ਸਿਸਟਮ ਤੇ ਹੈਗਾ ਨਾ ਦੂਜੀ ਗੱਲ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਕਾਂਗਰਸ ਇਸ ਕਾਰਪੋਰੇਸ਼ਨ ਕੋ ਕੋਈ ਪੈਸਾ ਹੈ ਨਹੀਂਗਾ ਸਿਵਾਏ ਤਨਖਾਹਾਂ ਦੇਣ ਤੋਂ ਸਰਕਾਰ ਇਮੀਡੀਏਟ ਮਿਨੀਮਮ 100 ਕਰੋੜ ਰੁਪਇਆ ਪੰਜਾਬ ਸਰਕਾਰ ਮੁਹੱਈਆ ਕਰਾਵੇ ਤੇ ਤਦ ਜਾ ਕੇ ਮਾੜੇ ਮੋਤੇ ਲਾੜ ਜਿਹੜੇ ਆ ਉਹ ਠੀਕ ਹੋ ਸਕਦੇ ਨੇ ਕਿਉਂਕਿ ਅਜੇ ਤੱਕ ਇਹ 스마트 ਸਿਟੀ ਤੋਂ ਪੈਸੇ ਮੰਗੀ ਜਾ ਰਹੇ ਆ ਕਦੇ ਅਲੱਗ-ਅਲੱਗ ਪ੍ਰੋਜੈਕਟਾਂ ਤੋਂ ਆ ਰਹੇ ਆ ਉਦੋਂ ਵਿੱਤ ਕਮਿਸ਼ਨ ਜਿਹੜਾ ਲੰਬੇ ਸਮੇਂ ਤੋਂ ਜਿਹੜਾ ਸਾਨੂੰ ਸੈਂਟਰ ਗਵਰਨਮੈਂਟ ਦਿੰਦੀ ਸੀ ਉਹਨੇ ਵੀ ਬੰਦ ਕਰਤਾ ਕਿਉਂਕਿ ਉਹ ਜਿਹੜਾ ਵਿੱਤ ਕਮਿਸ਼ਨ ਸੀ ਉਹ ਤਨਖਾਹਾਂ 'ਚ ਵਰਤਿਆ ਜਾ ਰਿਹਾ ਸੀ ਉਹਨਾਂ ਨੇ ਵੀ ਬੰਦ ਕਰਤਾ ਕਿਉਂ ਵਿੱਤ ਕਮਿਸ਼ਨ ਲੋਕਾਂ ਦੀਆਂ ਸਹੂਲਤਾਂ ਵਾਸਤੇ ਆਉਂਦਾ ਹੈ ਸੋ ਮੈਂ ਅੱਜ ਫੌਜ ਏਰੀਆ ਲਾਂਚ ਰ ਮੈਂ ਕਹਾਂ ਘੱਟੋ ਘੱਟ ਆਪਾਂ ਜਿਹੜਾ ਜੇ ਆਪਾਂ ਇਹਨੂੰ ਠੀਕ ਨਹੀਂ ਰੱਖ ਸਕਦੇ ਤੇ ਸ਼ਹਿਰ ਦੀ ਕੀ ਉਮੀਦ ਰੱਖ ਸਕਦੇ ਆ ਬੰਦਾ ਕਹਿੰਦਾ ਵੀ ਆਹ ਦੋ ਵੱਡੇ ਏਰੀਆ ਵੀ ਚਲੋ ਇਹ ਤਾਂ ਠੀਕ ਨੇ ਉਹ ਵੀ ਠੀਕ ਨਹੀਂ ਗੇ ਜਿੰਨੀਆਂ ਆਬਾਦੀਆਂ ਨੇ ਮੁਸਤਫਾਬਾਦ ਪੀ ਜਾ ਕੇ ਵੇਖ ਲਓ 88 ਫੁੱਟ ਵੇਖ ਲਓ ਸੁਲਤਾਨਵਿੰਡ ਵੇਖ ਲਓ ਸੁਭਾਸ਼ ਸ਼ਰ ਕਲੋਨੀ ਵੇਖ ਲਓ ਅਨਗੜ ਵੇਖ ਲਓ ਗੁਜਰਾਤੀ ਬਸਤੀ ਵੇਖ ਲਓ ਕਿਸੇ ਵੀ ਜਗ੍ਹਾ ਤੇ ਗਮਟਾਲਾ ਵੇਖ ਲਓ ਮਾਲ ਵੇਖ ਲਓ ਜਿਹੜੇ ਕਾਰਪੋਰੇਸ਼ਨ ਦੇ ਅੰਦਰ ਆਉਂਦੇ ਨੇ ਬਹੁਤ ਮਾੜੀ ਹਾਲਾਤ ਹੈ ਲੋਕਾਂ ਦੀ ਉੱਥੇ ਪੀਣ ਵਾਲੇ ਪਾਣੀ ਤੋਂ ਸੀਵਰੇਜ ਤੋਂ ਸੋ ਉਹ ਕੋਈ ਲੜਾਈ ਦਾ ਮਤਲਬ ਨਹੀਂਗਾ ਪਰ ਇੱਕ ਇਹਨਾਂ ਨੂੰ ਮੈਂ ਗੱਲ ਕਹੀ ਹੈ ਇਹਨਾਂ ਨੇ 20 ਦਿਨ ਦਾ ਕਿਹਾ ਮੈਂ ਕਿਹਾ ਕੋਈ ਗੱਲ ਨਹੀਂ ਤੁਸੀਂ 15 20 ਦਿਨ ਚ ਉਹਨੂੰ ਕਰੋ ਜੇ ਲਿਫਟ ਨਹੀਂ ਕਰੋਗੇ ਤੇ ਗੁਰਜੀਤ ਸਿੰਘ ਔਜਲਾ ਭੁੱਖ ਹੜਤਾਲ ਤੇ ਲੰਬੇ ਸਮੇਂ ਵਾਸਤੇ ਇੱਕ ਦੋ ਦਿਨ ਦੀ ਨਹੀਂ ਹੋਊਗੀ ਕਾਰਪੋਰੇਸ਼ਨ ਦਫ਼ਤਰ ਦੇ ਮੂਹਰੇ ਬੈਠੀਏ ਤੁਹਾਨੂੰ ਇਹਦੇ ਲਈ ਜਵਾਬਦੇ ਬਣਾਏਗਾ ਸਰਕਾਰ ਨੂੰ ਜਵਾਬਦੇ ਵੀ ਬਣਾਏਗਾ ਸਰ ਸਾਰੇ ਸਿਹਤ ਕੂੜੇ ਡੰਪ ਬਣ ਗਏ ਰੰਜੀਤ ਜੀ ਨੂੰ ਪੂਛ ਇਲਾਕਾ ਉਹ ਡੰਪ ਬਣ ਗਿਆ ਹਾਲ ਬਿਹਾਰ ਦਿੱ ਤੋਂ ਸਾਰੀ ਦੁਨੀਆ ਦਾ ਨੰਦਲ ਕਾਬਲ ਤਮਸਤ ਹੋ ਗਈ ਹੈ ਉਹ ਡੰਪ ਬਣ ਗਿਆ ਮੈਨੂੰ ਨਜ਼ਰ ਨਹੀਂ ਆਉਂਦੀ ਮੈਂ ਇਹੀ ਚੀਜ਼ਾਂ ਨਹੀਂ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਤੁਹਾਨੂੰ ਦਫ਼ਤਰਾਂ 'ਚੋਂ ਨਿਕਲਣਾ ਪਊਗਾ ਤੁਸੀਂ 2 ਘੰਟੇ ਦਫ਼ਤਰ ਲਾਓ ਹਫ਼ਤੇ ਦੇ ਵਿੱਚ 3 ਦਿਨ ਘੱਟੋ ਘੱਟ ਫੀਲਡ 'ਚ ਨਿਕਲੋ ਨਹੀਂ ਜਿਹੜੇ ਡੰਪ ਬਣੇ ਉਹਨਾਂ ਦੀ ਕੀ ਮੈਂ ਤੁਹਾਨੂੰ ਇਹੀ ਗੱਲ ਦੱਸਿਆ ਕਿ ਡੰਪਾਂ ਦੀ ਮੈਂ ਗੱਲ ਕੀਤੀ ਮੈਂ ਕਿਹਾ ਹੁਣ ਦੱਸੋ ਤੁਸੀਂ ਘਰਾਂ ਘਰ ਆ ਕੇ ਡੰਪ ਬਣਾਉਂ ਦੂਜੀ ਗੱਲ ਮੈਂ ਕਿਹਾ ਕੂੜਾ ਲਿਫਟ ਹੋ ਜੂਗਾ ਚਲੋ ਚਲੇ ਗਿਆ ਉਥੋਂ ਤੱਕ ਉਹਨੂੰ ਕਿਵੇਂ ਸੈਗਰੀਗੇਟ ਕਰਨਾ ਕੀ ਉਹ ਉਥੇ ਵੱਡਾ ਓਥੇ ਵੀ ਲੋਕ ਰਹਿ ਰਹੇ ਨੇ ਸੋ ਮੈਂ ਇਹਨਾਂ ਨੂੰ ਇੱਕ ਬੇਨਤੀ ਕੀਤੀ ਕਿ ਜਿੰਨੇ ਡੰਪ ਬਣੇ ਨੇ ਤੁਸੀਂ ਇਹਨਾਂ ਨੇ ਕੰਟਰੈਕਟ ਕੀਤਾ ਸੀ ਕਿ ਅਸੀਂ ਕੂੜਾ ਵੱਡੀ ਮਸ਼ੀਨ ਚ ਭਰਨ ਵਾਸਤੇ ਜਿਹੜਾ ਡਿਪੈਂਸਰ ਹੋ ਕੰਪੈਕਟਰ ਸਰ ਕੰਪੈਕਟਰ ਦੇ ਵਿੱਚ ਅਸੀਂ ਕੋਈ ਜਗ੍ਹਾ ਦਵਾਂਗੇ ਪਰ ਇਹ ਜਗ੍ਹਾ ਬਿਲਕੁਲ ਘਰਾਂ ਦੇ ਵਿੱਚ ਇਹਨਾਂ ਨੇ ਦਿੱਤੀ ਸਾਰੀ ਜਗ੍ਹਾ ਤੇ ਦੂਰ ਹੈ ਚਲੋ ਮੰਨਿਆ ਜਾ ਸਕਦਾ ਕਿ ਚੇਂਜ ਹੋਣਾ ਪਰ ਕੰਪੈਕਟਰ ਦਾ ਜੇ ਹੁੰਦਾ ਨੇ ਨਾਲ ਨਾਲ ਚੇਂਜ ਕਰਨਾ ਹੈ ਪਰ ਕੰਪੈਕਟਰ ਚਾਰ ਨੇ ਸਾਰੇ ਸ਼ਹਿਰ ਚ ਘਟੋ ਘਟ 30 25 30 ਦੀ ਉਥੇ ਲੋਡ ਹੈ ਤੇ ਚਾਰ ਨਾਲ ਕਿਵੇਂ ਹੋਗਾ ਲੰਬਾ ਜਮਾ ਪੈ ਰਿੰਦੇ ਆ ਸਵੈਲ ਕਰਦੇ ਆ ਉੱਤੇ ਬਿਮਾਰੀਆਂ ਲੱਗਣ ਦਾ ਖਤਰਾ ਹੈ ਸੋ ਡੰਪਾਂ ਨੂੰ ਵੀ ਚੁੱਕਣ ਦਾ ਮੈਂ ਇਹਨਾਂ ਨੂੰ ਆਪਣੀ ਮੀਟਿੰਗ ਦੇ ਵਿੱਚ ਹਵਾਲਾ ਦਿੱਤਾ ਹੈ ਕਿ ਇਮੀਡੀਏਟ ਉਹਨਾਂ ਤੇ ਐਕਟ ਕਰੋ ਉਹਨਾਂ ਨੂੰ ਵੀ ਚੁੱਕੋ ਬਟਾਲਾ ਰੋਡ ਤੇ 1 ਸਾਲ ਫਾਈਲ ਹੀ ਨਹੀਂ ਸਾਈਨ ਹੋਈ ਜਿਹਦੇ ਨਾਲ ਪੀ ਐਲ ਐਨਟੀ ਨੇ ਕੰਮ ਕਰਨਾ ਸੀ ਬਟਾਲਾ ਰੋਡ ਦੇ ਲੋਕ ਵੀ ਰਹਿੰਦੇ ਨੇ 1 ਸਾਲ ਅਧਿਕਾਰੀ ਨੇ ਫਾਈਲ ਹੀ ਨਹੀਂ ਸਾਈਨ ਕੀਤੀ ਤੁਸੀਂ ਗੱਲਾਂ ਤਾਂ ਬਹੁਤ ਵੱਡੀਆਂ ਵੱਡੀਆਂ ਕਰ ਰਹੇ ਹੋ ਜ਼ਮੀਨੀ ਪੱਧਰ ਤੇ ਹਕੀਕਤ ਹੈ ਮੈਂ ਮੈਂ ਨਹੀਂ ਸੁਮਿਤ ਜੀ ਸੁਮਿਤ ਜੀ ਵੇਖੋ ਸੁਮਿਤ ਜੀ ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਜਿਹੜੀ ਗੱਲ ਤੇ ਮੇਰੇ ਧਿਆਨ ਚ ਆਉਂਦੀ ਹੈ ਮੈਂ ਵੀ ਇਹਨਾਂ ਦੇ ਧਿਆਨ ਚ ਲਿਆਉ ਰਿਹਾ ਇਹ ਇਹ ਸਟੇਟ ਗਵਰਨਮੈਂਟ ਦੀਆਂ ਜ਼ਿੰਮੇਵਾਰੀਆਂ ਨੇ ਮੇਰੀਆਂ ਜ਼ਿੰਮੇਵਾਰੀਆਂ ਨਹੀਂ ਬਟ ਮੈਂ ਬਤੌਰ ਮੈਂਬਰ ਪਾਰਲੀਮੈਂਟ ਹੁੰਦੇ ਹਾਂ ਜੇ ਕੋਈ ਲੋਕ ਨੁਮਾਇੰਦਾ ਚੁਣਿਆ ਨੁਮਾਇੰਦਾ ਹੁੰਦਾ ਮੇਰੀ ਜ਼ਿੰਮੇਵਾਰੀ ਬਣਦੀ ਆ ਮੈਂ ਇਹਨਾਂ ਤੱਕ ਪਹੁੰਚਿਆ ਹੁਣ ਜੇ ਕੋਈ ਫਾਈਲ ਸਾਲ ਧਿਆਨ ਤੇ ਨਹੀਂ ਇਹ ਵੀ ਤੁਸੀਂ ਮੇਰੇ 'ਚ ਦੋ ਦੇਖੋ ਸਰਕਾਰ ਦਾ ਤੇ ਜੋ ਲਾ ਦਿਓ ਤੁਹਾਨੂੰ ਸਾਰਿਆਂ ਨੂੰ ਪਤਾ ਏ ਉਹਦੇ 'ਚ ਕੋਈ ਦੋ ਲੋਕ ਐ ਚੁੱਪਿਆ ਹੈ ਨਹੀਂਗਾ ਸਾਨੂੰ ਉਤਰਨ ਦੀ ਲੋੜ ਨਹੀਂ ਸਾਡੇ ਮੈਂਬਰ ਪਾਰਲੀਮੈਂਟ ਦਾ ਆਉਂਦੀ ਲੋੜ ਨਹੀਂ ਨਹੀਂ ਇੱਥੇ ਮੇਅਰ ਦਾ ਕੰਮ ਹੈ ਇੱਥੇ ਲੋਕਲ ਬਾਡੀ ਮਨਿਸਟਰ ਦਾ ਕੰਮ ਹੈ ਇੱਥੇ ਐਮ ਐਲ ਏ ਬੈਠੇ ਉਹਨਾਂ ਦਾ ਕੰਮ ਹੈ ਮੇਰੀ ਤਾਂ ਬਹੁਤ ਬਾਅਦਚਾਰੀ ਆਉਂਦੀ ਪਰ ਮੈਨੂੰ ਮਜਬੂਰਨ ਉਤਰਨਾ ਪੈ ਰਿਹਾ ਕਿਹਦੇ ਨੂੰ ਕਿਵੇਂ ਸੁਧਾਰ ਦਿੱਤਾ ਹੋਇਆ ਸੁਧਾਰ ਦੇਖੋ ਤੁਸੀਂ ਬਹੁਤ ਵਧੀਆ ਕਰ ਰਹੇ ਹੋ ਸੁਧਾਰ ਦੇਖੋ ਸੁਧਾਰ ਤੇ ਇਹਨਾਂ ਤੋਂ ਪ੍ਰੋਮਿਸ ਲਿਆ ਹੈ ਮੌਜੂਦਾ ਇਹ ਨਹੀਂ ਹੋਰ ਕਿਤੋਂ ਲਈ ਇਹ ਪ੍ਰੋਮਿਸ ਹੋਰ ਕੋਈ ਬੰਦਾ ਹੀ ਨਹੀਂ ਹੈ ਜਿਹਦੇ ਕੋ ਪ੍ਰੋਮਿਸ ਲਈਏ ਕਿਹਦੇ ਕੋ ਲਈਏ ਜਿਹੜੇ ਮੌਜੂਦਾ ਸੀਟਾਂ ਦੇ ਬੈਠੇ ਨੇ ਅਫਸਰ ਨਹੀਂ ਡਾਕਟਰਾਂ ਦੀ ਜਿਵੇਂ ਰਵਈਆ ਇਸੇ ਤਰ੍ਹਾਂ جاری ਰਿਹਾ ਲਾਪਰਵਾਹੀ ਇਸੇ ਤਰ੍ਹਾਂ جاری ਰਹੀ ਮੈਂ ਤੁਹਾਨੂੰ ਦੱਸਦਾ ਕਿ 15 ਦਿਨ ਦਾ ਇਹਨਾਂ ਟਾਈਮ ਲਿਆ ਮੇਰਾ ਪਾਰਲੀਮੈਂਟ ਸੈਸ਼ਨ ਵੀ ਆ ਭਾਵੇਂ ਦੋ ਦਿਨ ਵਿੱਚੋਂ ਆ ਕੇ ਸੰਬੋਲਕ ਮੈਨੂੰ ਭੁਖੜ ਤਾਲ ਕਰਨੀ ਵੀ ਮੈਂ ਦੋ ਦਿਨ ਵੀ ਕਰੂੰ 15 ਦਿਨਾਂ ਬਾਅਦ ਸ਼ਨੀ ਐਤਵਾਰ ਵੀ ਹੋਵੇ ਸ਼ਨੀ ਐਤਵਾਰ ਵੀ ਕਰੂੰ ਸਾਲਾਂ ਤੋਂ ਨਹੀਂ ਦੇਖ ਮੇਰੀ ਗੱਲ ਇਹ ਜੇ ਮੈਂ ਹੁਣ ਕਹਦਾ ਹੋਣਾ ਨਹੀਂ ਤਾਂ ਫਿਰ ਆਪਾਂ ਸਾਰੇ ਘਰੋਂ ਚਲੇ ਜਾਗੇ ਕਰਨ ਲਈ ਤਾਂ ਬੈਠੇ ਆਂ ਜਵਾਬ ਦੇ ਬਣਾਈਆਂ ਆ ਨਹੀਂ ਕਰਨਗੇ ਦੱਦ ਮੈਂ ਤੇ ਸਮਾਜ ਚ ਬੈਠੇ ਕਮੀ ਕਿੱਥੇ ਲੱਗੀ ਹੋ ਜਨਾ ਸਰ ਕਮੀ ਗੱਲਾਂ ਜਾਣ ਤੇ ਜਾਣਦੀਆਂ ਕਰਦੇ ਆ ਕਿ ਇਹਦੇ ਘਰ ਦਾ ਸੀਵਰ ਬੰਦ ਸਾਫ ਸਾਫ ਤੇ ਹੈਗੀ ਕੂੜੇ ਢੇਰ ਤੇ ਸੀਵਰ ਦਾ ਪਾਣੀ ਖੜਾ ਹੈ ਖਾਸ ਕਰਕੇ ਮੈਂ ਮੈਂ ਤਾਂ ਕਹਿ ਰਿਹਾ ਹੋਰ ਕਦ ਲਈ ਇਹਨਾਂ ਨੂੰ ਜਵਾਬ ਦੇ ਬਣਾ ਰਹੇ ਸਰਕਾਰ ਨੇ ਨਹੀਂ ਕੀਤਾ ਸਰਕਾਰ ਫੇਲ ਹੈ ਨਾ ਪੈਸੇ ਦਿੱਤੇ ਨਾ ਕਾਰਪੋਰੇਸ਼ਨ ਕੋ ਪੈਸੇ ਆ ਗਏ ਗੱਲਾ ਚੰਦਰਮਾ ਦੇ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਸਵਾਲ ਦੀ ਪੁੱਛ ਸਕਦੇ ਜੀ ਮੈਂ ਤਾਂ ਸਿਰਫ ਅੰਮ੍ਰਿਤਸਰ ਰਹਿਣ ਦੀ ਗੱਲ ਕਰਦਾ ਮੈਨੂੰ ਅੰਮ੍ਰਿਤਸਰ ਦਾ ਪਤਾ ਜੀ ਮੇਰੇ ਵੀਰ ਮੈਂ ਤੁਹਾਨੂੰ ਕਹਿ ਰਿਹਾ ਜੇ ਕੂੜੇ ਜੇ ਕੂੜੇ ਦਾ ਢੇਰ ਚੁੱਕਿਆ ਜਾਂਦਾ ਸਾਨੂੰ ਇੱਥੇ ਤੁਰੇ ਫਿਰਨ ਦੀ ਲੋੜ ਸੀ ਸਾਨੂੰ ਮੀਟਿੰਗ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ ਮੇਰਾ ਤਾਂ ਕੰਮ ਪਾਰਲੀਮੈਂਟ ਸੈਸ਼ਨ ਹੈ ਮੈਂ ਤਾਂ ਉਹਦੀ ਤਿਆਰੀ ਕਰ ਰਿਹਾ ਪੀ ਸੈਸ਼ਨ ਚ ਕਿਵੇਂ ਜਾਣਾ ਕੀ ਕਰਨਾ ਤੇ ਮੈਨੂੰ ਕਾਉਂਸਲਰ ਦਾ ਕੰਮ ਵੀ ਕਰਨਾ ਪੈ ਰਿਹਾ ਤੁਸੀਂ ਇਹ ਵੀ ਵੇਖੋ ਨਾ ਕਿ ਅਸੀਂ ਸਰਕਾਰ ਸੁਪਰੀਮ ਕੋਰਟ ਚਲੇਗੀਏ ਚਲੋ ਉਹ ਸਰਕਾਰ ਨੇ ਆਪਣਾ ਜੋ ਦੇਖੋ 3 ਸਾਲ ਅੱਗੇ ਕਾਉਂਸਲਰ ਨਹੀਂ ਹੈਗੇ ਹੋਰ ਲੋਕ ਧੱਕੇ ਖਾਣਗੇ ਫਿਰ ਇਲੈਕਸ਼ਨ ਤੇ ਕਰਾਉਣੀ ਚਾਹੀਦੀ ਇਮੀਡੀਏਟ ਸਰਕਾਰ ਨੂੰ ਸਰਕਾਰ ਸੁਪਰੀਮ ਕੋਰਟ ਗਈ ਇਹਨੂੰ ਕਿਵੇਂ ਵੇਖਦੇ ਹੋ ਉਹ ਦੇਖੋ ਉਹ ਤਿਆਰ ਹੀ ਨਹੀਂ ਹੈਗੇ ਉਹ ਤਿਆਰ ਨਹੀਂ ਹੈਗੇ ਇਲੈਕਸ਼ਨ ਦਾ ਉਹਨਾਂ ਨੂੰ ਪਤਾ ਲੋਕ ਗੁੱਸਾ ਨਿਕਲਣਾ ਲੋਕਾਂ ਦਾ ਗੁੱਸਾ ਨਿਕਲਣਾ ਹੈ ਸੋ ਮੈਂ ਇਹ ਕਹਿਣੀ ਚਾਹੁੰਦਾ ਅਮਰਸਰ ਸ਼ਹਿਰ ਵਾਸਤੇ ਅੱਜ ਡਿਟੇਲਡ ਮੀਟਿੰਗ ਹੋਈ ਆ ਔਰ ਮੈਂ ਇਹਨਾਂ ਨੂੰ ਇੱਕ ਗੱਲ ਦੀ ਇਹ ਵਾਰਨਿੰਗ ਪੱਕੀ ਦਿੱਤੀ ਹੈ ਕਿ ਮੈਂ ਭੁਖੜ ਹੜਤਾਲ ਤੇ ਪਹੁੰਚਾਂਗਾ ਬਹੂੰਗਾ ਤੁਹਾਡੇ ਕੋਲ ਜੇ ਤੁਸੀਂ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਸੀਵਰੇਜ ਤੇ ਸਫਾਈ ਦਾ ਪ੍ਰਬੰਧ ਨਾ ਕਰਕੇ ਦਿ ਇਹ ਤੁਸੀਂ ਹੁਣ ਆਪੇ ਪ੍ਰਬੰਧ ਕਰ ਲਓ। ਦੂਸਰੀ ਗੱਲ ਨਾਵਲਟੀ ਚੌਂਕ ਜਿਹੜਾ ਮੈਂ ਇਹਨਾਂ ਨੂੰ ਕਿਹਾ ਕਿ ਇੱਕ ਘੱਟੋ ਘੱਟ ਇੱਕ ਚੌਂਕ ਤੇ ਲੋਕਾਂ ਦੇ ਵੇਖਣ ਜੋਗਾ ਬਣਾ ਦਿਓ ਕਿਉਂਕਿ ਇੱਥੇ ਹੁਣ ਡੇਲੀ ਰੋਜ਼ ਦੇ 2-250 ਜਿਹੜਾ ਟੂਰਿਸਟ ਇੱਥੇ ਪੱਕਾ ਹੀ ਆਉਂਦੇ ਆ ਕਿਉਂਕਿ ਆ ਇੱਕ ਪੁਆਇੰਟ ਬਣ ਗਿਆ ਫੂਡ ਜੁਆਇੰਟ ਹੈ। ਸੋ ਇਹਨੂੰ ਬੈਸਟ ਕਰਨ ਵਾਸਤੇ ਬਿਜਲੀ ਬੋਰਡ ਦੇ ਪੀਐਸਪੀਐਸਐਲ ਐਕਸ਼ਨ ਨੂੰ ਵੀ ਬੁਲਾਇਆ ਕਿ ਤੁਸੀਂ ਆਪਣਾ ਤਰੀਕਾ ਦੱਸੋ ਹੁਣ 15 ਫੁੱਟ ਦੀ ਗ੍ਰੋਅਰਮੈਂਟ ਪਬਲਿਕ ਪਲੇਸ ਚ ਕੀਤੀ ਹੈ। 15 ਫੁੱਟ ਲੋਕਾਂ ਦੀ ਜਗ੍ਹਾ ਵੱਲ ਲਈ ਇਹਨਾਂ ਨੇ। ਕੋਈ ਸਰਕਾਰੀ ਡਿ ਸੋ ਮੈਂ ਉਹਦੇ ਆਸਤੀਆਂ ਨੂੰ ਠੀਕ ਕਰਨਾ ਹਾਸਤੇ ਇਹਨਾਂ ਕਹਿੰਦਾ ਤੁਸੀਂ ਪਲਾਨ ਬਣਾਓ ਤੁਹਾਨੂੰ ਪੈਸੇ ਚਾਹੀਦੇ ਆ ਮੈਂ ਐਮਪੀ ਲੈਡ ਚ ਦੇ ਦੂੰਗਾ ਤੁਸੀਂ ਠੀਕ ਤੇ ਕਰੋ ਜ਼ਿੰਮੇਵਾਰੀ ਤੁਹਾਡੀ ਆ ਕੰਮ ਸਾਨੂੰ ਕਰਨਾ ਪੈ ਰਿਆ ਕਮੀ ਕਿੱਥੇ ਨਾ ਕਰੀ ਜੀ ਸਾਰਿਆਂ ਚ ਹੀ ਕਮੀ ਆ ਜੇ ਇਹਨਾਂ ਚ ਵੀ ਨਾ ਹੋਵੇ ਤਾਂ ਫਿਰ ਮੈਨੂੰ ਕਿਉਂ ਦੀ ਲੋੜ ਆ ਆ ਗੰਦ ਜਿਹੜਾ ਪਿਆ ਇਹਨੇ ਇੱਥੇ ਐਸਡੀਓ ਐਕਸੀਐਨ ਜੇਈ ਸਾਰੇ ਬੈਠੇ ਨੇ ਇਹ ਨੋਂਟਾਂ ਦੇਣਾ ਚਾਹੀਦਾ ਸਾਡਾ ਰੋਲਾ ਥੋੜਾ ਹੈ ਦੇਲੀ ਨੰਗਦੇ ਨੇ ਆਰਦੀ ਪ੍ਰਾਇੋਰਟੀ ਰਿਸਟ੍ਰਿਕਟਿਓਂ ਅਮਰਸਰ ਸਾਹਿਬ ਹੋਣਾ ਚਾਹੀਦਾ ਉਹ ਹੈ ਨਹੀਂਗਾ ਦੇਖੋ ਉਹ ਹੈ ਨਹੀਂਗਾ ਜੋ ਹੋਵੇ ਤੇ ਫਿਰ ਅੱਜ ਸਾਰੇ ਪੈਸੇ ਕਾਰਪੋਰੇਸ਼ਨ ਕੋਲ ਹੁੰਦੇ ਕਾਰਪੋਰੇਸ਼ਨ ਕੋਲ ਤਾਂ ਤਨਖਾਹ ਦੇਣ ਜੋਗੇ ਪੈਸੇ ਨਹੀਂ ਕੋਈ ਪੁੱਛ ਲਓ ਆ ਕਦੀ ਸਮਾਰਟ ਸਿਟੀ ਜੋ ਕੋਈ ਚੀਜ਼ ਮੰਗੀ ਜਾ ਰਹੀ ਕਦੀ ਕਿਤੇ ਮੰਗੀ ਜਾ ਰਹੀ ਹੈ ਕਿਉਂਕਿ ਆਮਦਨ ਦਾ ਸਾਧਨ ਕੋਈ ਨਹੀਂ ਹੈਗਾ ਸਰਕਾਰ ਜਿਹੜੇ ਆਮਦਨ ਦੇ ਸਾਧਨ ਨੇ ਜੇ ਨਕਸ਼ੇ ਪਾਸ ਕਰਾਉਣੇ ਨੇ ਨਕਸ਼ਾ ਪਾਸ ਨਾ ਕਰਾਓ ਪੈਸੇ ਦੇ ਕੇ ਬਣਾ ਲਓ ਸੌਕੀ ਬਣ ਜਾਂਦੀ ਹੈ ਕਾਰ ਸੇਵਾ ਸੰਪਰਦਾ ਬਹੁਤ ਵੱਡਾ ਬਿਲਕੁਲ ਉਹ ਹੋਰ ਜਿਆਦਾ ਜਰੂਰ ਨਿਕਲੇ ਕਿਉਂਕਿ ਉੱਤੇ ਬਹੁਤ ਟੂਰਿਸਟ ਆਉਂਦਾ ਹੈ ਮੈਂ ਮੈਂ ਧੰਨਵਾਦ ਕਰਦਾ ਸੀ ਉਹਨਾਂ ਨਾਲ ਮਿਲ ਕੇ ਅੱਗੇ ਕੰਮ ਕਰ ਰਹੇ ਹਾਂ ਅਸੀਂ ਇੱਥੇ ਚੌਂਕ 'ਚ ਵੀ ਉਹਨਾਂ ਨਾਲ ਮਿਲ ਕੇ ਕੰਮ ਕਰਨਾ ਤੁਹਾਨੂੰ ਪਤਾ ਅੱਗੇ ਵੀ 1 ਕਰੋੜ ਰੁਪਈਆ ਮੈਂ ਸੁਲਤਾਨਵਿੰਡ ਨਹਿਰ ਦੇ ਉੱਤੇ ਦਿੱਤਾ ਹੈ ਜਿਹੜੀ ਸਟੇਡੀ ਉਹਦੀ ਆਪਣੀ ਸੁੰਦਰੀਕਰਨ ਹੋਇਆ ਹੈ 1 ਕਰੋੜ ਰੁਪਈਆ ਉਹ ਬਾਬਾ ਪੂਰੀ ਵਾਲਿਆਂ ਦੇ ਹੱਥੀ ਲੱਗਾ ਹੈ ਜ਼ੀਰੋ ਕ腐ਸ਼ਨ ਹੈ ਉਹਦੇ 'ਚ ਕਿਉਂਕਿ ਮੈਂ ਵੀ ਚਾਹੁੰਦਾ ਇਹ ਪੂਰੇ ਪੂਰੇ ਪੈਸੇ ਲੱਗਣ ਅਸੀਂ ਕਿਸੇ ਤਰੀਕੇ ਦੇ ਨਾਲ ਬਾਬਾ ਜੀ ਨੇ ਉਹ ਪੈਸੇ ਉਹਨਾਂ ਨੂੰ ਪਹਚਾ ਕੇ 1 ਕਰੋੜ ਰੁਪਇਆ ਉਹਨਾਂ ਨੇ ਉੱਥੇ ਲਾਇਆ ਜਦ ਕਿ ਤਕਰੀਬ 1 ਕਰੋੜ ਰੁਪਇਆ ਮੈਂ ਹੋਰ ਉੱਥੇ ਦੇ ਰਿਹਾ ਉਹਨੂੰ ਠੀਕ ਕਰਨ ਵਾਸਤੇ ਨਹਿਰ ਵਾਲੇ ਏਰੀਆ ਨੂੰ ਤੋਂ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹ ਆ ਵੀ ਜਿਹੜਾ ਕੰਮ ਸਰਕਾਰ ਨੇ ਕਰਨਾ ਉਹ ਸਰਕਾਰ ਨੇ ਹੀ ਕਰਨਾ ਹੈ ਜਿਹੜਾ ਕਾਰਪੋਰੇਸ਼ਨ ਨੇ ਕਰਨਾ ਉਹ ਕਾਰਪੋਰੇਸ਼ਨ ਨੇ ਹੀ ਕਰਨਾ ਹੈ ਬੋਲਾ ਸਾਹਿਬ ਇੱਕ ਸਵਾਲ ਇੱਥੇ ਹੁੰਦਾ ਵਾ ਕਿ ਹਰ ਲਾਸ਼ ਦੀ ਗੱਲ ਹੋ ਗਈ ਆ ਜਿਹੜੀਆਂ ਨੇ ਗੱਡੀਆਂ ਲਾਈਆਂ ਘੂੜਾ ਚੁੱਕਣੀਆਂ ਹੋਣੀਆਂ ਹੈ ਰਿਗੇ ਸ਼ਾਰਟੇਜ ਬਹੁਤ ਜ਼ਿਆਦੀ ਹੈ ਕਿਉਂਕਿ ਪੂਰਾ ਆਪਣੇ ਘਰ ਦੇ ਵੇਖੀ ਉਹੀ ਹੋਣ ਇਹਨਾਂ ਨੇ ਕੰਪਨੀ ਦੇ ਨਾਲ ਨਿਵੇੜ ਕੇ ਕੰਪਨੀ ਨੇ ਨਵੀਆਂ ਗੱਡੀਆਂ ਕੰਪਨੀ ਦੇ ਕੁਝ ਮਸ਼ੀਨਰੀ ਆ ਗਈ ਹੈ ਕੁਝ ਆ ਰਹੀ ਹੈ ਹੁਣ ਇਹਨਾਂ ਨੇ 15 ਦਿਨ ਦਾ ਸਾਡੇ ਕੋਲ ਟਾਈਮ ਲਾ ਕੇ 15 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਸ਼ਹਿਰ ਦੇ ਵਿੱਚ ਇਹ ਦਿੱਕਤ ਨਹੀਂ ਦੇਹੂਗੇ ਅਸੀਂ ਉਹਨਾਂ ਲੋਕਾਂ ਨੂੰ ਪੁੱਛਿਆ ਕਹਿੰਦੇ ਜੀ ਸਾਡੇ ਕੋਲ ਤਨਖਾਹਾਂ ਨਹੀਂ ਗੱਡੀਆਂ ਸਰਹਾਂ ਕੋਲ ਪਾ ਲਿਆ ਮੈਂ ਤਾਂ ਤੁਹਾਨੂੰ ਕਹਿ ਦਿੰਦਾ ਮੈਂ ਤੁਹਾਨੂੰ ਕੀ ਕਹਿਆ ਤਨਖਾਹਾਂ ਦੇਣ ਜੋ ਕੇ ਪੈਸੇ ਨਹੀਂ ਜਿਹੜੀ ਤੂੰ ਹੁਣ ਗੱਲ ਕਰ ਰਿਹਾ ਮੈਂ ਤਾਂ ਪਹਿਲਾਂ ਕਹਿ ਦਿੱਤੀ ਤਾਂ ਹੀ ਕੰਮ ਨਹੀਂ ਹੋਣ ਨੇ ਅਸੀਂ ਅਸੀਂ ਫੇਰ ਤਾਂ ਸਾਨੂੰ ਆ ਕੁਝ ਵੀ ਨਾ ਕਰਨਾ ਪਵੇ ਫੇਰ ਅਸੀਂ ਆ ਨਰਜੀ ਕਿਸੇ ਹੋਰ ਬੰਨੇ ਲਾਈਏ ਸ਼ਹਿਰ ਦੇ ਕੰਪਰਾ ਤੇ ਦੇਖੋ ਇਹ ਫਰਕ ਤੇ ਹੈਗਾ ਜੇ ਤਰਾਤਲ ਦੇ ਇਹਨਾਂ ਨੂੰ ਜਦੋਂ ਪੁੱਛਦੇ ਫਾਈਲ ਠੀਕ ਹੈ ਮੈਂ ਇਹਨਾਂ ਨੂੰ ਕਿਹਾ ਮੈਂ ਕਹਾਂ ਜਮੀਨ ਤੇ ਚੱਲਦੇ ਆ ਉਹ ਜਮੀਨ ਤੇ ਵੇਖ ਲਓ ਹੁਣ ਇਹਨਾਂ ਨੂੰ ਕਿਹਾ ਇੱਕ ਕਾਉਂਸਲਰ ਇਹ ਕਹਿੰਦੇ ਕਾਉਂਸਲਰ ਕੋ ਅੱਜ ਲੋਕ ਜਾਣਦੇ ਨਹੀਂ ਸ਼ਾਇਦ ਉਹ ਨਹੀਂ ਹੈਗਾ ਤਾਂ ਨਹੀਂ ਪਤਾ ਹੋਊਗਾ ਆਪਾਂ ਮੈਂ ਕਿਹਾ ਲੋਕਾਂ ਦੇ ਚਲੇ ਚੱਲਦੇ ਆ ਆਪਾਂ ਲੋਕਾਂ ਦੇ ਚਲੇ ਚੱਲਦੇ ਲੋਕਾਂ ਨੂੰ ਪਤਾ ਕਰ ਲੈਨੇ ਪੰਜਾਬ ਦਾ ਕੀ ਹੋਈ ਗਿਆ ਜੀ ਇਤ ਇਲਾਕੇ ਦਾ ਏਦਾਂ ਦਾ ਇਹੋ ਜੇ ਇਹੋ ਜੇ ਹਾਲ ਪੰਜਾਬ ਦੇ ਨੇ ਜੋ ਇੱਥੇ ਹੁੰਦੇ ਅੱਛਾ ਸਰ ਇੱਕ ਵਾਟਰ ਸਪਲਾਈ ਦੀ ਗੱਲ ਕੀਤੀ ਗਈ ਸੀ ਕਿ ਸਾਫ ਪਾਣੀ ਘਰਾਂ ਚ ਆਏਗਾ ਤੁਹਾਡੀ ਸਰਕਾਰ ਮਿਲਿਓ ਪ੍ਰੋਜੈਕਟ ਸ਼ੁਰੂ ਹੋਇਆ ਚੱਲ ਰਿਹਾ ਜੀ ਹਾਂਜੀ ਹਾਂਜੀ ਚੱਲ ਰਿਹਾ ਜੀ ਉਹ ਉਹਦਾ ਇੱਕ ਮਤਲਬ ਉਹਨਾਂ ਨੇ ਪ੍ਰੈਕਟਿਸ ਕਰ ਲਈ ਜਿਸ ਨੂੰ ਕਹਿੰਦੇ ਕਿ ਫਰਸਟ ਪੇਜ ਤੋਂ ਉਹਨਾਂ ਨੇ ਸ਼ੁਰੂ ਕੀਤਾ ਹੈ ਟੈਂਕੀਆਂ ਬੰਡੀਆਂ ਨੇ ਤੁਸੀਂ ਵੇਖ ਲਓ ਉਹਦੀ ਵੀ ਵਿਜ਼ਿਟ ਤੁਹਾਨੂੰ ਇੱਕ ਦੋ ਦਿਨਾਂ ਵਿੱਚ ਕਰ ਰਹੇ ਆ ਇੱਕ ਦੋ ਦਿਨਾਂ ਵਿੱਚ ਤੁਹਾਨੂੰ ਉਹ ਵੀ ਵਿਜ਼ਿਟ ਕਰਾਉਣਾ ਕਿ ਉਹ ਕਿੱਥੋਂ ਤੱਕ ਚਲੇ ਗਿਆ ਕੀ ਕੀ ਉਹਦਾ ਹਾਲਾਤ ਨੇ ਉਹ ਉਹ ਮਿਲ ਰਿਹਾ ਪਾਣੀ ਉਹ ਤੁਹਾਨੂੰ ਉਹ ਨਾਲ ਜਣਾ ਮਿਲੇਗਾ 100% ਮਿਲੇਗਾ ਠੀਕ ਹੈ ਉਹ ਆਪਣਾ ਇੱਕ ਡ੍ਰੀਮ ਪ੍ਰੋਜੈਕਟ ਹੈ ਉਹ ਵੀ ਕੰਪਲੀਟ ਹੋਏਗਾ ਜੀ ਨੇ ਮੇਰੇ ਤੇ ਪਾਰ ਕਿਰਪਾ ਕੀਤੀ ਹੈ ਜੀ ਹੁਣ ਸਾਡਾ ਹੱਕ ਤੇ ਸਾਨੂੰ ਦੇ ਦਿਓ ਇੱਥੇ ਸਿਰਫ ਤਨਖਾਹਾਂ ਦੇਣ ਜੋਗੇ ਵੀ ਪੈਸੇ ਨਹੀਂਗੇ ਸੋ ਤਨਖਾਹਾਂ ਦੇਣ ਜੋਗੇ ਪੈਸੇ ਅਮਰਸਰ ਨੂੰ ਗ੍ਰਾਂਟ ਘਟੂ ਘੜ 1000 ਕਰੋੜ ਰੁਪਇਆ ਤੁਸੀਂ ਦੋ ਅਮਰਸਰ ਨੂੰ ਤੇ ਫੇਰ ਜਾ ਕੇ ਇੱਥੇ ਗੁਜ਼ਾਰਾ ਹੋਣਾ ਸਵਾਰ ਸਿਟੀ ਦੇ ਪੈਸੇ ਸੈਂਟਰ ਦੇ ਪੈਸੇ ਕਿੱਦਾਂ ਆਉਣ ਦੇ ਜਾਂ ਆਉਣੇ ਉਹ ਸਾਨੂੰ ਪਤਾ ਆ ਪਰ ਪੰਜਾਬ ਸਰਕਾਰ ਦੀ ਦੇਰੀ ਉਹਦੇ ਬਾਰੇ ਧਿਆਨ ਦੇਵੇ ਔਰ 50 ਕਰੋੜ ਰੁਪਇਆ ਸਾਡਾ ਉਸਦਾ ਵਾਪਸ ਕੀਤਾ ਜਾਵੇ ਅਮਰਸਰ ਦਾ ਲੱਗਦਾ ਕਿ ਹੁਣ ਸੰਘਰਸ਼ ਬਿਠਣਾ ਪਊਗਾ ਜਿੱਤਰਾ ਤੁਸੀਂ ਆਪਾਂ ਟਾਈਮ ਲਿਮਿਟ ਦੇਤੀ ਹੈ ਟਾਈਮ ਲਿਮਿਟ 'ਚ ਨਹੀਂ ਸ਼ਹਿਰ ਸਾਫ ਹੋਊਗਾ ਭੁਖੜ ਹੜਤਾਲ ਤੇ ਮੈਂ ਲਗਾਤਾਰ ਬੈਠੂਗਾ ਪਾਰਲੀਮੈਂਟ ਸੈਸ਼ਨ ਚੱਲਦਾ ਜੇ ਸੈਸ਼ਨ ਚ ਆਉਣਾ ਪਿਆ ਤੇ ਸ਼ਨੀ ਐਤਵਾਰ ਭਾਵੇਂ ਛੁੱਟੀ ਹੋਊਗੀ ਤਾਂ ਵੀ ਸਿੰਬੋਲਿਕ ਭੁਖੜ ਹੜਤਾਲ ਇਹਨਾਂ ਦੇ ਅੱਗੇ ਰੱਖੂਗੀ ਤਾਂ ਕਿ ਲੋਕਾਂ ਨੂੰ ਪਤਾ ਚੱਲੇ ਕਿ ਕੰਮ ਜ਼ਮੀਨ ਤੇ ਨਹੀਂ ਹੋ ਰਿਹਾ ਜੀ ਸਿੰਘ